ਮੈਂ ਸਭ ਤੋਂ ਪਹਿਲਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਾਂਗਾ। ਸਾਥ ਦਿਓ ਮੇਰਾ। ਇਨਕਲਾਬ, ਇਨਕਲਾਬ ਇਨਕਲਾਬ ਜਿੰਦਾਬਾਦ!
ਜਿੰਦਾਬਾਦ!
ਮੇਰੇ ਦੇਸ਼ ਵਾਸੀਓ, ਅੱਜ ਆਪਾਂ ਬੜੀਆਂ ਟਾਹਰਾਂ ਮਾਰ ਕੇ, ਉੱਚੇ ਉੱਚੇ ਭਾਸ਼ਣ ਦੇ ਕੇ ਅੱਜ 15 ਅਗਸਤ ਨੂੰ ਮਨਾ ਰਹੇ ਹਾਂ, ਪਰ ਕਦੇ ਸੋਚਿਆ ਆਪਾਂ ਨੇ ਕਿ ਜਿਹੜਾ ਆਜ਼ਾਦੀ ਦਾ ਦਿਵਸ ਸੀ, ਉਹ ਸਾਨੂੰ ਪ੍ਰਾਪਤ ਕਿੱਦਾਂ ਹੋਇਆ, ਕਿਵੇਂ ਗ੍ਰਹਿਣ ਕੀਤਾ ਅਸੀਂ, ਕਿਵੇਂ ਮਿਲਿਆ ਸਾਨੂੰ? ਉਹਨਾਂ ਮਰਜੀਵੜਿਆਂ ਨੂੰ ਯਾਦ ਕਰਕੇ ਦੇਖੋ, ਜਿਨ੍ਹਾਂ ਨੇ ਇਸ ਆਜ਼ਾਦੀ ਦੇ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ, ਆਪਣੀਆਂ ਆਹੂਤੀਆਂ ਦਿੱਤੀਆਂ। ਅੱਜ ਦਾ ਦਿਨ ਹੈ, ਉਹਨਾਂ ਨੂੰ ਅੱਜ ਸਾਰਿਆਂ ਸਟੇਜਾਂ ਦੇ ਉੱਤੇ ਬੜਾ ਗੂੜ੍ਹੇ ਤਰੀਕੇ ਨਾਲ ਯਾਦ ਕੀਤਾ ਜਾਣਾ ਹੈ। ਪਰ ਅੱਜ ਤੋਂ ਬਾਅਦ ਮੈਂ ਸੰਕੋਚ ਨਹੀਂ ਕਰਾਂਗਾ ਉਹਨਾਂ ਰਾਜਨੀਤਿਕ ਲੋਕਾਂ ਨੂੰ ਟੁੰਬਣ ਤੋਂ ਕਿ ਅੱਜ ਉਹਨਾਂ ਨੇ ਉੱਚੀ ਉੱਚੀ ਆਵਾਜ਼ ਦੇ ਵਿੱਚ ਨਾਅਰੇ ਲਾ ਕੇ ਇਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਹੈ, ਤੁਹਾਨੂੰ ਵੀ ਯਾਦ ਕਰਵਾਉਣਾ ਹੈ ਕਿ ਅੱਜ ਜੇ ਅਸੀਂ ਆਜ਼ਾਦੀ ਮਾਣ ਰਹੇ ਹਾਂ ਤਾਂ ਇਹ ਉਹਨਾਂ ਦੀ ਦਿੱਤੀ ਹੋਈ ਆ, ਜਿਨ੍ਹਾਂ ਨੇ ਸਾਡੇ ਲਈ ਦਿਨ ਰਾਤ ਇੱਕ ਲਾ ਕੇ ਆਪਣਾ ਖੂਨ ਪਸੀਨਾ ਇਸ ਧਰਤੀ ਨੂੰ ਦੇ ਕੇ, ਧਰਤੀ ਮਾਤਾ ਨੂੰ ਜਗਾ ਕੇ ਸਾਨੂੰ 15 ਅਗਸਤ ਦੀ ਆਜ਼ਾਦੀ ਦਵਾਈ। ਅੱਜ ਇਹ ਕਿਸੇ ਦੇ ਯਾਦ ਨਹੀਂ। ਅਸੀਂ ਚੰਦ ਲੋਕ ਬੈਠੇ ਆ ਜਿਨ੍ਹਾਂ ਨੂੰ ਉਸ ਆਜ਼ਾਦੀ ਦਾ ਅੱਜ ਦਾ ਸੁੱਖ ਦਿਖ ਰਿਹਾ ਹੈ, ਉਹ ਸੁੱਖ ਮਾਣ ਰਹੇ ਨੇ, ਲੇਕਿਨ ਬਾਕੀ ਲੋਕ ਸਾਡੇ ਆਪਣੇ ਆਪਣੇ ਕੰਮਾਂ ਧੰਦਿਆਂ ਤੇ ਲੱਗੇ ਹੋਏ ਨੇ। ਉਹ ਸਾਲ ਦੇ ਵਿੱਚ ਇੱਕ ਦਿਨ ਆਉਂਦਾ ਸਾਡਾ ਆਜ਼ਾਦੀ ਦਾ, ਉਹ ਆਜ਼ਾਦੀ ਦਾ ਦਿਨ ਵੀ ਮਾਣਨ ਦੇ ਲਈ ਇਕੱਠੇ ਨਹੀਂ ਹੋ ਸਕਦੇ। ਇਹਨਾਂ ਚੀਜ਼ਾਂ ਨੂੰ ਯਾਦ ਕਰਾਉਣ ਦੇ ਲਈ ਪਿੰਡਾਂ ਦੀਆਂ ਪੰਚਾਇਤਾਂ ਨੂੰ ਕੋਸਿਆ ਕਰੋ, ਜਿਹੜੇ ਮੁਹੱਲੇ ਨੇ ਉਹਨਾਂ ਦੇ ਐਮਸੀਆਂ ਨੂੰ ਕੋਸਿਆ ਕਰੋ ਕਿ ਤੁਸੀਂ ਕਿੰਨੇ ਦਿਨ ਪਹਿਲਾਂ ਤੋਂ ਇਸ ਆਜ਼ਾਦੀ ਦਾ ਹੋਕਾ ਘਰ ਘਰ ਪਹੁੰਚਾਇਆ। ਜੇ ਨਹੀਂ ਪਹੁੰਚਾਇਆ ਤਾਂ ਮਾਫੀ ਮੰਗਣੀ ਚਾਹੀਦੀ ਆ ਸਮਾਜ ਤੋਂ, ਕਿਉਂਕਿ ਅੱਜ ਦਾ ਦਿਨ ਸਾਡੇ ਲਈ ਬਹੁਤ ਵਡਮੁੱਲਾ ਦਿਨ ਆ।
ਸਾਡੇ ਲਈ ਬਹੁਤ ਮਾਇਨੇਕਾਰ ਦਿਨ ਆ ਕਿ ਅੱਜ ਦੇ ਦਿਨ ਤੋਂ ਸਾਨੂੰ ਆਜ਼ਾਦੀ ਮਿਲੀ ਸੀ। ਅਸੀਂ ਉਸ ਆਜ਼ਾਦੀ ਦੇ ਨਾਲ ਨਾਲ 26 ਜਨਵਰੀ 1950 ਦੀ ਵੀ ਗੱਲ ਕਰਦੇ ਹਾਂ ਕਿ ਅੱਜ ਦੇ ਦਿਨ ਸਾਨੂੰ ਆਜ਼ਾਦੀ ਮਿਲ ਗਈ ਸੀ ਤੇ 26 ਜਨਵਰੀ 1950 ਨੂੰ ਇਸ ਦੇਸ਼ ਨੂੰ ਸੰਵਿਧਾਨ ਮਿਲ ਗਿਆ ਸੀ। ਪਰ ਉਹ ਕਿਹੜਾ ਸੰਵਿਧਾਨ? ਜਿਸ ਸੰਵਿਧਾਨ ਦੇ ਅੰਦਰ ਮੌਲਿਕ ਅਧਿਕਾਰ ਦਿੱਤੇ ਗਏ ਨੇ, ਉਹ ਹੱਕ ਦਿੱਤੇ ਗਏ ਨੇ ਜਿਨ੍ਹਾਂ ਹੱਕਾਂ ਦੇ ਰਾਹੀਂ ਅਸੀਂ ਜੀ ਰਹੇ ਹਾਂ। ਉਹ ਹੱਕ ਮਿਲਿਆ ਨੂੰ ਸਾਨੂੰ 1950 ਤੋਂ ਅੱਜ ਤੱਕ, 2025 ਤੱਕ। ਆ ਪਿੱਛੇ ਆਜ਼ਾਦੀ ਮਾ ਦਿਵਸ ਕਹਿੰਦੇ ਆ ਅਸੀਂ ਕਿ 79ਵਾਂ ਦਿਵਸ ਮਨਾ ਰਹੇ ਹਾਂ। ਪਰ ਸਾਨੂੰ ਕਿੰਨੀਆਂ ਕੁ ਲਾਈਨਾਂ ਸਾਡੇ ਸੰਵਿਧਾਨ ਦਾ ਪਤਾ ਹੈ, ਉਹ ਆਪਣੇ ਆਪ ਤੋਂ ਪੁੱਛ ਕੇ ਦੇਖੋ। ਜੋ ਸਾਡੇ ਨਾਲ ਵਧੀਕੀਆਂ ਹੋ ਰਹੀਆਂ ਨੇ, ਅਤਿਆਚਾਰ ਹੋ ਰਿਹਾ ਹੈ, ਉਹਨਾਂ ਦਾ ਅੱਜ ਦੇ ਦਿਨ ਲੇਖਾ ਜੋਖਾ ਕਰਨਾ ਬਣਦਾ ਹੈ ਕਿ ਅਸੀਂ ਅੱਜ ਆਜ਼ਾਦੀ ਦਾ ਦਿਨ ਆ, ਉਹਨਾਂ ਦਾ ਲੇਖਾ ਜੋਖਾ ਕਰੀਏ ਕਿ ਅਸੀਂ ਕਿੰਨੇ ਦੁੱਖ ਝੱਲਦੇ ਹਾਂ। ਸਾਡੇ ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਆ, ਕੀ ਉਹ ਸ਼ਹੀਦਾਂ ਨੇ ਜੋ ਮੰਗਿਆ ਸੀ ਉਹ ਮਿਲ ਰਹੀ ਆ? ਨਹੀਂ। ਅੱਜ ਸਾਨੂੰ ਹੈਲਥ ਦਾ ਜਾਂ ਸਾਡੇ ਸਮਾਜ ਦੀਆਂ ਬਰੀਕੀਆਂ ਜਿਨ੍ਹਾਂ ਬਾਰੇ ਉਹਨਾਂ ਮਰਜੀਵੜਿਆਂ ਨੇ ਸੋਚਿਆ ਸੀ, ਕੀ ਸਾਨੂੰ ਅੱਜ ਪ੍ਰਾਪਤ ਨੇ? ਨਹੀਂ। ਇਹਨਾਂ ਬਾਰੇ ਸਾਨੂੰ ਸੋਚਣਾ ਪਵੇਗਾ। ਅਗਰ ਅਸੀਂ ਇਹਨਾਂ ਬਾਰੇ ਸੋਚਾਂਗੇ ਤਾਂ ਸਾਨੂੰ ਜਨਤਾ ਨੂੰ ਜਗਾਉਣਾ ਪਵੇਗਾ। ਜਦੋਂ ਜਨਤਾ ਜਾਗੇਗੀ, ਫਿਰ ਸਾਨੂੰ ਸਟੇਜ ਲਾਉਣ ਦੀ ਜ਼ਰੂਰਤ ਨਹੀਂ ਪਵੇਗੀ। ਇਹ ਸਾਡੇ ਅੰਦਰ ਇਨਕਲਾਬ ਬੋਲੇਗਾ। ਪਰ ਉਹ ਇਨਕਲਾਬ ਲਿਆਉਣ ਦੇ ਲਈ ਸਾਨੂੰ ਸਾਡੀ ਜਨਤਾ ਨੂੰ ਜਾਗਰੂਕ ਕਰਨਾ ਪਵੇਗਾ। ਉਹ ਜਾਗਰੂਕ ਕਰਨ ਦੇ ਲਈ ਸਾਡੇ ਕੱਲੇ ਐਮਸੀ ਬੈਠੇ ਨੇ, ਜਿਨ੍ਹਾਂ ਦੇ ਮਨ ਦੇ ਅੰਦਰ ਅੱਜ ਦੇਸ਼ ਦਾ ਪਿਆਰ ਆ ਕਿ ਆਜ਼ਾਦੀ ਦਾ ਦਿਵਸ ਮਨਾ ਰਹੇ ਆ, ਮੈਂ ਹਾਜ਼ਰੀ ਲਵਾਉਣੀ ਆ। ਇਹ ਬੈਠੇ ਨੇ, ਇਹਨਾਂ ਦੇ ਨਾਲ ਮਨੁੱਖੀ ਅਧਿਕਾਰ ਮੰਚ ਦੀ ਟੀਮ ਬੈਠੀ ਆ, ਜਿਨ੍ਹਾਂ ਦੇ ਮਨਾਂ ਦੇ ਅੰਦਰ ਹਰ ਸਮੇਂ ਰਹਿੰਦਾ ਹੈ ਕਿ ਅਸੀਂ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਾਗਰੂਕ ਕਰਕੇ ਉਹਨਾਂ ਦੇ ਹੱਕਾਂ ਪ੍ਰਤੀ ਉਹਨਾਂ ਨੂੰ ਜਗਾਈਏ। ਪਰ ਮੇਰੇ ਦੇਸ਼ ਵਾਸੀਓ, ਮਨ ਦੇ ਅੰਦਰ ਭਾਂਬੜ ਵੱਜਦਾ ਹੈ ਉਹਨਾਂ ਗੱਲਾਂ ਨੂੰ ਯਾਦ ਕਰਕੇ ਜੋ ਸਾਡੇ ਸ਼ਹੀਦਾਂ ਨੇ ਮੰਗੀਆਂ ਸੀ। ਕਿੱਥੋਂ ਲੈ ਕੇ ਦਈਏ? ਅੱਜ ਦਾ ਜਿਹੜਾ ਸਮਾਂ ਚੱਲ ਰਿਹਾ, ਸਾਡੇ ਕੋਲ ਜਿਹੜਾ ਅਧਿਕਾਰ ਸੀ ਸਾਡੇ ਬੋਲਣ ਦਾ, ਉਹ ਵੀ ਸਾਡੇ ਕੋਲੋਂ ਖੋਹੰਦੇ ਜਾ ਰਹੇ ਨੇ। ਤੁਹਾਨੂੰ ਇੱਥੋਂ ਤੱਕ ਹੱਕ ਨਹੀਂ ਕਿ ਤੁਸੀਂ ਆਪਣੇ ਵੱਲੋਂ ਕਿਤੇ ਐਜੀਟੇਸ਼ਨ ਕਰਕੇ ਉੱਤੇ ਖੁੱਲ੍ਹੇ ਤੌਰ ਤੇ ਬੋਲ ਸਕੋ। ਤੁਹਾਡਾ ਗਲ ਘੁੱਟਿਆ ਜਾ ਰਿਹਾ ਹੈ। ਕੀ ਅਸੀਂ ਇਸ ਨੂੰ ਆਜ਼ਾਦੀ ਕਹਾਂਗੇ? ਅਸਲ ਆਜ਼ਾਦੀ ਲਿਆਉਣ ਦੇ ਲਈ ਮੇਰੇ ਦੇਸ਼ ਵਾਸੀਓ, ਤੁਹਾਨੂੰ ਜਾਗਣਾ ਪਵੇਗਾ, ਉੱਠਣਾ ਪਵੇਗਾ। ਅਗਰ ਤੁਹਾਡੇ ਅੰਦਰ ਇਸ ਦੇਸ਼ ਦਾ ਪਿਆਰ ਉੱਠ ਖੜਿਆ, ਫਿਰ ਸਾਨੂੰ ਆਹ ਸਟੇਜਾਂ ਲਾ ਕੇ ਰੌਲਾ ਪਾਉਣ ਦੀ ਲੋੜ ਨਹੀਂ ਪੈਣੀ। ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ। ਭਗਤ ਸਿੰਘ ਉਹਨਾਂ ਦੀ ਕਿੰਨੀ ਉਮਰ ਸੀ? ਅੱਜ ਦੇ ਨੌਜਵਾਨ ਸਾਡੇ ਬੱਚੇ ਘਰ ਬਿਨਾਂ ਦੱਸਣ ਤੋਂ ਚਲੇ ਜਾਂਦੇ ਨੇ। ਉਹ ਘਰ ਦੱਸਦੇ ਨਹੀਂ ਵੀ ਅਸੀਂ ਕਿੱਥੇ ਚੱਲੇ ਆਂ, ਕੀ ਕਰ ਰਹੇ ਆਂ। ਪਰ ਉਹ ਭਗਤ ਸਿੰਘ ਹੋਣੀਂ ਸੀ ਜਿਨ੍ਹਾਂ ਨੇ ਆਪਣੇ ਇਸ ਹਿਰਦੇ ਦੇ ਅੰਦਰ ਸਾਡੇ ਗੁਲਾਮ ਭਾਰਤ ਨੂੰ ਜਗਾਇਆ। ਗੁਲਾਮ ਭਾਰਤ ਨੂੰ ਅੱਗੇ ਚੱਲ ਕੇ, ਮੈਂ ਸਵੇਰੇ ਗੁਰਕੀਰਤ ਨਾਲ ਗੱਲ ਕਰਦਾ ਸੀ ਕਿ ਅਸੀਂ ਸੋਚਦੇ ਹਾਂ ਕਿ 23 ਮਾਰਚ 1931 ਨੂੰ ਸਾਡੇ ਸ਼ਹੀਦਾਂ ਨੂੰ ਸੂਲੀ ਤੇ ਚੜ੍ਹਾ ਦਿੱਤਾ ਗਿਆ ਸੀ, ਉਹਨਾਂ ਨੂੰ ਆਹੂਤੀਆਂ ਦੇਣੀਆਂ ਪਈਆਂ। ਕਿਸ ਵਾਸਤੇ? ਅੱਜ ਦੇ ਦਿਨ ਲਈ, ਆਜ਼ਾਦੀ ਵਾਸਤੇ। ਪਰ ਆਜ਼ਾਦੀ ਸਾਨੂੰ ਕਦੋਂ ਮਿਲੀ? ਉਹਨਾਂ ਦੀ ਕੁਰਬਾਨੀ ਤੋਂ 16 ਸਾਲਾਂ ਬਾਅਦ ਸਾਨੂੰ ਆਜ਼ਾਦੀ ਨਸੀਬ ਹੋਈ। ਕੀ ਅਸੀਂ ਅੱਜ ਉਹਨਾਂ ਦੇ ਪਾਏ ਹੋਏ ਪੂਰਨਿਆਂ ਨੂੰ ਉਘੜਾ ਨਹੀਂ ਸਕਦੇ? ਕੀ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਲਈ ਕੋਸ਼ਿਸ਼ ਨਹੀਂ ਕਰ ਸਕਦੇ? ਜੇ ਇਹ ਸਾਰਾ ਕੁਝ ਕਰਨਾ ਹੈ, ਫਿਰ ਮੇਰੀ ਗੱਲ ਮੁੜ ਕੇ ਉਹੀ ਆਉਣੀ ਆ ਕਿ ਸਾਨੂੰ ਜਾਗਣ ਦੀ ਲੋੜ ਪੈਣੀ ਆ। ਮਨੁੱਖੀ ਅਧਿਕਾਰ ਮੰਚ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਹਦਾ 24 ਸਾਲਾਂ ਦਾ ਸਫ਼ਰ ਚੱਲਦਾ ਹੈ, 24ਵੇਂ ਸਾਲ ਦੇ ਵਿੱਚ ਸਫ਼ਰ ਕਰ ਰਿਹਾ ਹੈ। ਇਹਦੀ ਇੱਕੋ ਇੱਕ ਆਵਾਜ਼ ਆ ਕਿ ਦੇਸ਼ ਵਾਸੀਓ, ਉੱਠੋ, ਉੱਠ ਕੇ ਜਾਗੋ, ਜਾਗ ਕੇ ਇੱਕ ਨਵੀਂ ਕ੍ਰਾਂਤੀ ਪੈਦਾ ਕਰੋ। ਉਹ ਕਦੋਂ ਹੋਵੇਗੀ? ਜਦੋਂ ਤੁਹਾਡੇ ਅੰਦਰ ਇੱਕ ਦੂਜੇ ਦਾ ਪਿਆਰ ਹੋ ਜਾਏਗਾ, ਇੱਕ ਦੂਜੇ ਨਾਲ ਜੁੜ ਬੈਠਣ ਲਈ ਤਿਆਰ ਹੋ ਜਾਓਗੇ। ਅੱਜ ਤਾਂ ਸਾਡੇ ਭੰਡਣ ਵਾਲਿਆਂ ਦੀ ਉਹ ਗਿਣਤੀ ਦਾ ਨਹੀਂ ਪਤਾ ਲੱਗਦਾ। ਚੰਗੇ ਕੰਮ ਕਰਨ ਵਾਲਿਆਂ ਨੂੰ ਕੰਮ ਨਹੀਂ ਕਰਨ ਦਿੰਦੇ, ਉਹ ਭੰਡਣਾ ਸ਼ੁਰੂ ਕਰ ਦਿੰਦੇ ਨੇ ਜਦੇ। ਲੇਕਿਨ ਉਹ ਸਵੇਰੇ ਉੱਠ ਕੇ ਆਪ ਨਹੀਂ ਸੋਚਦੇ ਕਿ ਇਸ ਦੇਸ਼ ਦੇ ਲਈ ਅਸੀਂ ਕੀ ਕੀਤਾ, ਇਸ ਸਮਾਜ ਲਈ ਅਸੀਂ ਕੀ ਕੀਤਾ। ਜਦੋਂ ਇਹ ਸਾਰਾ ਕੁਝ ਸਾਡੇ ਅੰਦਰ ਵਸ ਜਾਵੇਗਾ ਕਿ ਸਾਡੇ ਬੱਚਿਆਂ ਨੂੰ ਐਜੂਕੇਸ਼ਨ ਦੀ ਲੋੜ ਆ, ਸਾਡੇ ਬੱਚਿਆਂ ਨੂੰ ਨੌਕਰੀਆਂ ਦੀ ਲੋੜ ਆ, ਸਾਡੇ ਬਜ਼ੁਰਗਾਂ ਨੂੰ ਖਾਣੇ ਦੀ ਲੋੜ ਆ, ਸਾਡੇ ਬਜ਼ੁਰਗਾਂ ਨੂੰ ਦਵਾਈ ਦੀ ਲੋੜ ਆ, ਜਾਂ ਫਿਰ ਸਾਨੂੰ ਇਹ ਦਿਨ ਕੱਟਣ ਲਈ ਇੱਕ ਸਾਫ਼ ਸੁਥਰੇ ਵਾਤਾਵਰਨ ਦੀ ਲੋੜ ਆ। ਜਦੋਂ ਇਹ ਗੱਲਾਂ ਸਾਡੇ ਜ਼ਿਹਨ ਦੇ ਅੰਦਰ ਆ ਗਈਆਂ, ਫਿਰ ਸਾਡਾ ਦੇਸ਼ ਆਜ਼ਾਦ ਕਹਿਲਾਏਗਾ।
ਅੱਜ ਉਹ ਆਜ਼ਾਦੀ ਨੂੰ ਲੱਭਦੇ ਹੋਏ ਸਾਡੇ ਬੱਚੇ ਇਹ ਰੁਲਦੇ ਨੇ, ਪੜ੍ਹਦੇ ਨਹੀਂ। ਅੱਜ ਸਾਡੇ ਨੌਜਵਾਨ ਜੀਂਦੇ ਨਹੀਂ, ਨਸ਼ਿਆਂ ਨਾਲ ਮਰਦੇ ਨੇ, ਮਰ ਰਹੇ ਨੇ। ਕੋਈ ਉਹਨਾਂ ਨੂੰ ਗੌਰਮਿੰਟ ਨਹੀਂ ਪੁੱਛਦੀ। ਵੱਡੇ ਵੱਡੇ ਬੈਨਰ ਲਾ ਕੇ ਉਹਨਾਂ ਦਾ ਹੋਕਾ ਦਿੱਤਾ ਜਾਂਦਾ ਹੈ, ਪਰ ਰਿਜ਼ਲਟ ਕੋਈ ਨਹੀਂ। ਮਨੁੱਖੀ ਅਧਿਕਾਰ ਮੰਚ ਨੇ ਤੁਹਾਡੇ ਤੋਂ ਕਦੇ ਵੋਟ ਨਹੀਂ ਮੰਗਣੀ, ਕਦੇ ਰਾਜ ਨਹੀਂ ਕਰਨਾ, ਸਾਨੂੰ ਕੁਰਸੀ ਦੀ ਲੋੜ ਨਹੀਂ, ਪਰ ਸਾਨੂੰ ਲੋੜ ਕਿਸ ਚੀਜ਼ ਦੀ ਆ? ਸਾਨੂੰ ਲੋੜ ਆ ਇੱਕ ਚੰਗੇ ਤੇ ਸਿਰਜੇ ਹੋਏ ਸਮਾਜ ਦੀ। ਉਹ ਸਮਾਜ ਕਦੋਂ ਆਵੇਗਾ? ਜਦੋਂ ਇਸ ਸਮਾਜ ਦੇ ਅੰਦਰ ਸਮਾਜਿਕ ਕੁਰੀਤੀਆਂ ਦਾ ਨਾਂ ਨਹੀਂ ਹੋਵੇਗਾ। ਉਹ ਸਮਾਜ ਉਦੋਂ ਆਵੇਗਾ ਜਦੋਂ ਇਸ ਦੇ ਅੰਦਰ ਨਸ਼ੇ ਵਰਗੀਆਂ ਅਲਾਮਤਾਂ ਦਾ ਨਾਂ ਨਹੀਂ ਹੋਵੇਗਾ। ਇਹ ਦੇਸ਼ ਉਦੋਂ ਉਘੜੇਗਾ ਜਦੋਂ ਇੱਥੇ ਬੇਰੁਜ਼ਗਾਰੀ ਦਾ ਨਾਂ ਨਹੀਂ ਹੋਵੇਗਾ। ਇਹ ਦੇਸ਼ ਉਦੋਂ ਅੱਗੇ ਜਾਏਗਾ ਜਦੋਂ ਇੱਥੇ ਰਿਸ਼ਵਤਖੋਰੀ ਵਰਗੀਆਂ ਜਿਹੜੀਆਂ ਅਲਾਮਤਾਂ ਨੇ, ਉਹ ਟੇਬਲਾਂ ਤੋਂ ਚੱਕੀਆਂ ਜਾਣਗੀਆਂ। ਮੈਂ ਜ਼ਿਆਦਾ ਕੁਝ ਨਾ ਕਹਾਂ, ਕਿਉਂਕਿ ਲੰਬਾ ਸਮਾਂ ਲੈ ਲਿਆ ਮੈਂ ਤੁਹਾਡਾ। ਬੱਚੇ ਬਹੁਤ ਵਧੀਆ ਸਟੇਜ ਦੇ ਉੱਤੇ ਆਪਣਾ ਪ੍ਰੋਗਰਾਮ ਆਪਾਂ ਨੂੰ ਕਰਕੇ ਉਹ ਆਜ਼ਾਦੀ ਦਾ ਆਨੰਦ ਦੇ ਰਹੇ ਸੀ। ਮੈਂ ਅੰਤ ਦੇ ਵਿੱਚ ਕਹਾਂ ਕਿ ਮੇਰੇ ਦੇਸ਼ ਵਾਸੀਓ, ਹਰ ਘਰ ਦੇ ਅੰਦਰ ਆਜ਼ਾਦੀ ਦਾ ਦਿਵਸ ਮਨਾਇਆ ਕਰੋ, ਹਰ ਪਿੰਡ ਦੇ ਅੰਦਰ ਮਨਾਇਆ ਕਰੋ, ਹਰ ਸ਼ਹਿਰ ਦੇ ਅੰਦਰ ਮਨਾਇਆ ਕਰੋ। ਜਿਹੜੇ ਸਕੂਲ ਨੇ, ਉਹਨਾਂ ਤੇ ਅੱਜ ਦਾ ਸਾਰਿਆਂ ਨੂੰ, ਸਕੂਲਾਂ ਨੂੰ ਹਦਾਇਤਾਂ ਨੇ ਕਿ ਅੱਜ ਦੇ ਦਿਨ ਹਰ ਸਕੂਲ ਦੇ ਅੰਦਰ 15 ਅਗਸਤ ਮਨਾਇਆ ਜਾਵੇ। ਪਰ ਸਾਡੇ ਮੈਡਮ ਰਜਿੰਦਰ ਕੌਰ ਤੇ ਗੁਰਵਿੰਦਰ ਸਿੰਘ ਔਜਲਾ ਜੀ ਜਾਂ ਇਹਨਾਂ ਦਾ ਸਮੂਹ ਸਟਾਫ, ਜਿਨ੍ਹਾਂ ਨੇ ਬਹੁਤ ਹੀ ਵੱਡੀ ਮਿਹਨਤ ਕਰਕੇ ਅੱਜ ਦੇ ਇਸ 15 ਅਗਸਤ ਨੂੰ ਸਾਰਥਕ ਕੀਤਾ ਹੈ, ਮੈਂ ਆਪਣੇ ਵੱਲੋਂ, ਮਨੁੱਖੀ ਅਧਿਕਾਰ ਮੰਚ ਦੀ ਟੀਮ ਵੱਲੋਂ ਇਹਨਾਂ ਨੂੰ ਵਧਾਈ ਦੇਵਾਂ ਤੇ ਨੰਨ੍ਹੇ ਮੁੰਨੇ ਬੱਚੇ ਜਿਨ੍ਹਾਂ ਨੇ ਸਟੇਜ ਦੇ ਉੱਤੇ ਆਪਣਾ ਪ੍ਰੋਗਰਾਮ ਦਿਖਾਇਆ, ਪਰਫਾਰਮੈਂਸ ਕੀਤੀ, ਉਹਨਾਂ ਨੂੰ ਵੀ ਪਿਆਰ, ਸਤਿਕਾਰ ਤੇ ਵਧਾਈ ਦੇਵਾਂ। ਅੱਗੇ ਤੋਂ ਵੀ ਉਹਨਾਂ ਨੂੰ ਹੋਰ ਮਿਹਨਤ ਕਰਕੇ, ਉਹਨਾਂ ਨੂੰ ਤਿਆਰ ਕਰਕੇ ਆਪਾਂ ਇਸ ਸਮਾਜ ਦੇ ਲਈ ਤਿਆਰ ਕਰੀਏ। ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਮੰਗਾਂ ਮਾਫੀ। ਇਨਕਲਾਬ! ਥੋੜਾ ਜ਼ੋਰ ਨਾਲ। ਇਨਕਲਾਬ! ਇਨਕਲਾਬ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।